ਸਾਡਾ ਟਾਸਕ ਫੋਰਸ ਪਹਿਲਾਂ ਹੁੰਦਾ ਸੀ ਕੈਲਗਰੀ ਪੁਲਿਸ ਦਾ ਟਾਸਕ ਫੋਰਸ, ਉਹਨੂੰ ਹੁਣ ਮਿਲਾ ਕੇ ਆਰਸੀਐਮਪੀ ਦੇ ਨਾਲ, ਐਡਮਿੰਟਨ ਪੁਲਿਸ ਦੇ ਨਾਲ, ਸਾਰਿਆਂ ਨੂੰ ਮਿਲਾ ਕੇ ਇੱਕ ਆਰਗੇਨਾਈਜੇਸ਼ਨ ਨੂੰ ਕ੍ਰੀਏਟ ਕੀਤਾ ਗਿਆ। ਉਹਨਾਂ ਉਹਦਾ ਨਾਮ ਹੈਗਾ ਅਲਰਟ। ਸਾਨੂੰ ਇਹੀ ਬੇਨਤੀ ਆਪਣੇ ਕਮਿਊਨਿਟੀ ਤੋਂ, ਪਲੀਜ਼ ਅੱਗੇ ਆ ਕੇ ਇਨਫੋਰਮੇਸ਼ਨ ਇਹਦੇ ਬਾਰੇ ਦਿਓ, ਪਲੀਜ਼ ਸਟੇਟਮੈਂਟਸ ਦਿਓ। ਅਸੀਂ ਬੇਨਤੀ ਕਰਦੇ ਹਾਂ, ਅਗਰ ਤੁਹਾਨੂੰ ਲੱਗ ਰਿਹਾ ਕਿ ਕੋਈ ਤੁਹਾਨੂੰ ਡਰ ਦਾ ਮਾਹੌਲ ਲੱਗ ਰਿਹਾ, please come and talk to us.
ਕੈਲਗਰੀ ਪੁਲਿਸ ਵੱਲੋਂ ਬਹੁਤ ਸੋਹਣਾ ਅੱਜ ਉਪਰਾਲਾ ਕੀਤਾ ਗਿਆ ਹੈ। ਦਸ਼ਮੇਸ਼ ਕਲਚਰ ਸੈਂਟਰ ਦੇ ਗੁਰਦੁਆਰਾ ਸਾਹਿਬ ਤੇ ਇੱਥੇ ਅਸੀਂ ਖੜੇ ਹਾਂ, ਦਸ਼ਮੇਸ਼ ਕਲਚਰ ਸੀਨੀਅਰ ਸੁਸਾਇਟੀ ਦੇ ਵਿੱਚ। ਸੋ ਪੁੱਛਦੇ ਹਾਂ ਕੈਲਗਰੀ ਪੁਲਿਸ ਆਫੀਸਰ ਤੋਂ, ਕੀ ਕਦਮ ਚੁੱਕੇ ਜਾ ਰਹੇ ਨੇ? ਅੱਜ ਕੱਲ੍ਹ ਫਿਰੌਤੀਆਂ ਦਾ ਮਾਮਲਾ ਬਹੁਤ ਵਧਿਆ ਹੋਇਆ ਹੈ, ਬਹੁਤ ਸਾਰੇ ਲੋਕਾਂ ਨੂੰ ਕਾਲਸ ਆ ਰਹੀਆਂ ਨੇ, ਥ੍ਰੈਟਸ ਆ ਰਹੇ ਨੇ। ਅ, ਸਵਾਗਤ ਹੈ ਪਹਿਲਾਂ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ। ਕੀ ਅ, ਕਦਮ ਚੁੱਕੇ ਜਾ ਰਹੇ ਨੇ? ਬਹੁਤ ਸੋਹਣਾ ਅੱਜ ਉਪਰਾਲਾ ਕੀਤਾ ਹੈ ਤੁਸੀਂ। ਸੋ ਹੋਰ ਵੀ ਕੀ ਟੀਮਸ ਬਣਾਈਆਂ ਹੋਈਆਂ ਨੇ, ਕੋਈ ਟਾਸਕ ਫੋਰਸ ਬਣਾਈ ਹੋਈ ਹੈ ਇਸ ਵਾਸਤੇ?
ਬਿਲਕੁਲ ਜੀ, ਅ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਕਮਿਊਨਿਟੀ ਦੀ ਸਪੋਰਟ ਨਾਲ ਹੀ ਅੱਜ ਇਹ ਕੰਮ ਪੂਰਾ ਹੋਇਆ। ਅ, ਮੈਂ ਜ਼ਰੂਰ ਇਹ ਕਹਾਂਗਾ ਕਿ ਅੱਜ ਜਿੱਦਾਂ ਤੁਸੀਂ ਸੁਣੀ ਗੱਲ, ਅ, ਸਾਡਾ ਟਾਸਕ ਫੋਰਸ ਪਹਿਲਾਂ ਹੁੰਦਾ ਸੀ ਕੈਲਗਰੀ ਪੁਲਿਸ ਦਾ ਟਾਸਕ ਫੋਰਸ, ਉਹਨੂੰ ਹੁਣ ਮਿਲਾ ਕੇ ਆਰਸੀਐਮਪੀ ਦੇ ਨਾਲ, ਐਡਮਿੰਟਨ ਪੁਲਿਸ ਦੇ ਨਾਲ, ਸਾਰਿਆਂ ਨੂੰ ਮਿਲਾ ਕੇ ਇੱਕ ਆਰਗੇਨਾਈਜੇਸ਼ਨ ਨੂੰ ਕ੍ਰੀਏਟ ਕੀਤਾ ਗਿਆ। ਉਹਨਾਂ ਉਹਦਾ ਨਾਮ ਹੈਗਾ ਅਲਰਟ। ਅਲਰਟ ਦਾ ਕੰਮ ਇਹੀ ਹੈ ਕਿ ਉਹ ਸਪੈਸੀਫਿਕਲੀ ਐਕਸਟੋਰਸ਼ਨ ਨੂੰ ਹੀ ਇਨਵੈਸਟੀਗੇਟ ਕਰਨ। ਜਿਹੜੇ ਵੀ ਉਹਨਾਂ ਨੂੰ ਰਿਸੋਰਸਸ ਦਿੱਤੇ ਗਏ ਨੇ ਪ੍ਰੋਵਿੰਸ ਤੋਂ, ਸਿਟੀਜ਼ ਤੋਂ, ਸਾਰੇ ਉਹਨਾਂ ਕੋਲ ਰਿਸੋਰਸਸ ਹੈਗੇ ਨੇ, ਉਹਨਾਂ ਕੋਲ ਆਫੀਸਰਸ ਨੇ, ਇਨਵੈਸਟੀਗੇਟਰਸ ਨੇ, they are ready to investigate all the cases. But ਸਾਨੂੰ ਇਹੀ ਬੇਨਤੀ ਆਪਣੇ ਕਮਿਊਨਿਟੀ ਤੋਂ, ਪਲੀਜ਼ ਅੱਗੇ ਆ ਕੇ ਇਨਫੋਰਮੇਸ਼ਨ ਇਹਦੇ ਬਾਰੇ ਦਿਓ, ਪਲੀਜ਼ ਸਟੇਟਮੈਂਟਸ ਦਿਓ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡਾ ਨਾਂ ਅ, ਕਿਤੇ ਮੈਂਸ਼ਨ ਨਹੀਂ ਹੋਣਾ ਚਾਹੀਦਾ, ਅਸੀਂ ਅੱਜ ਕ੍ਰਾਈਮ ਸਟਾਪਰਸ ਦੀ ਵੀ ਗੱਲ ਕੀਤੀ ਸੀ, please use Crime Stoppers to report. ਉਹਦੇ ਨਾਲ ਤੁਹਾਡਾ ਕਿਤੇ ਵੀ ਨਾਂ ਨਹੀਂ ਦਿੱਤਾ ਜਾਊਗਾ, not even in court, not anywhere, not even in police report. So ਅਸੀਂ ਬੇਨਤੀ ਕਮਿਊਨਿਟੀ ਨੂੰ ਇਹੀ ਕਰ- ਕਰ- ਕਰਦੇ ਨੇ ਕਿ if you have somebody in the community, ਅਗਰ ਤੁਹਾਡੇ ਕੋਈ ਰਿਸ਼ਤੇਦਾਰ ਨੇ, ਕੋਈ ਫਰੈਂਡਸ ਨੇ, ਕਦੇ ਤੁਹਾਡੇ ਕੋਈ ਨੋਨ ਨੇ ਜਿਨ੍ਹਾਂ ਨੂੰ ਇਹ ਇਸ਼ੂ ਆਈ ਆ, please let us know so that we can investigate this.
ਇੱਕੀ ਘਟਨਾਵਾਂ ਆਪਾਂ ਇੱਥੇ ਸੁਣਿਆ ਆ ਕਿ ਇੱਕੀ ਅ, ਘਟਨਾਵਾਂ ਦੀਆਂ ਜਿਹੜੀ ਹੈਗੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸੋ ਸਾਰੀਆਂ ਘਟਨਾਵਾਂ ਜਾਂਚ ਅਧੀਨ ਨੇ?
ਯੈਸ, ਸੋ ਇੱਕ ਹੀ ਜਿਹੜੀ ਇਨਵੈਸਟ ਜਿਹੜੀ ਆਪਾਂ ਘਟਨਾਵਾਂ ਦੀ ਮੈਂਸ਼ਨ ਕੀਤੀ ਆ, ਅ, ਹਾਲੇ ਵੀ ਅਸੀਂ ਹਾਲੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਇਹੀ ਪਤਾ ਕਰਨਾ ਚਾਹੁੰਦੇ ਨੇ ਕਿ ਉਹਦੇ ਚ ਹੋਇਆ ਕੀ ਸੀ, ਕਿਉਂਕਿ ਕਦੀ ਕਦੀ ਇਹ ਜਿਹੜੀ ਅ, ਕੋਈ ਕੋਈ ਇਹੋ ਜਿਹੀ ਇਸ਼ੂਜ਼ ਹੈਗੀਆਂ, ਘਟਨਾਵਾਂ ਆਈਆਂ, ਜਿਹੜੇ ਕੇਸਿਸ ਆਏ ਨੇ ਜਿਹੜੇ ਥੋੜੇ ਪੁਰਾਣੇ ਨੇ, ਤੇ ਪਿੱਛੇ ਜਾ ਕੇ ਸਾਨੂੰ ਇਨਵੈਸਟੀਗੇਟ ਕਰਨਾ ਪੈਣਾ ਹੋਣਾ ਕੀ ਆ। ਅ, ਇੱਕੀ ਤੋਂ ਜਿਹੜੇ ਗਿਆਰਾਂ ਜਿਹੜੀ ਕੇਸ ਆਏ ਨੇ, ਉਹਦੇ ਚ ਆਬਵੀਅਸਲੀ ਗੋਲੀ ਚੱਲੀ ਆ, ਬਟ ਲੱਕੀਲੀ ਅੱਜ ਅੱਜ ਤੱਕ ਕੈਲਗਰੀ ਚ ਕਿਸੇ ਦੀ ਜਾਨ ਨਹੀਂ ਗਈ। But again, we want to make sure, ਅਸੀਂ ਭਰੋਸਾ ਦਿਲਾਉਣਾ ਚਾਹੁੰਦੇ ਕਮਿਊਨਿਟੀ ਨੂੰ, even though there are twenty-one cases, we are investigating them. We will do our level best. Resources, ਜਿੱਦਾਂ ਮੈਂ ਗੱਲ ਕੀਤੀ, ਸਾਰੇ ਦਿੱਤੇ ਗਏ ਨੇ, so we are doing our best. We are also working, ਆਪਾਂ B C ਨਾਲ ਵੀ ਵਰਕ ਕਰ ਰਹੇ ਹਾਂ, ਸਰੀ ਪੁਲਿਸ ਨਾਲ ਵਰਕ ਕਰ ਰਹੇ ਹਾਂ, R C M P ਨਾਲ ਕੰਮ ਕਰ ਰਹੇ ਹਾਂ। ਸਾਡੀ ਮੀਟਿੰਗਸ ਵੀਕਲੀ ਹੁੰਦੀ ਰਹਿੰਦੀਆਂ, ਇਨਫੋਰਮੇਸ਼ਨ ਸ਼ੇਅਰਿੰਗ ਹੁੰਦੀ ਰਹਿੰਦੀ ਹੈ, ਇੰਟੈਲੀਜੈਂਸ ਸ਼ੇਅਰਿੰਗ ਹੁੰਦੀ ਰਹਿੰਦੀ ਹੈ, ਤੇ ਸਾਰੇ ਚੀਜ਼ਾਂ ਨਾਲ ਸਾਨੂੰ ਇਹੀ ਹੋਪ ਹੈ ਕਿ ਅੱਗੇ ਜਾ ਕੇ ਹੋਪਫੁਲੀ We can find out ਕਿ ਇੱਕ ਤੇ ਇਹ ਕਰ ਕੌਣ ਰਿਹਾ, ਕਿਹੜੇ ਕ੍ਰਿਮੀਨਲ ਚਾਰਜੇਸ ਸਾਨੂੰ ਦੇਣੇ ਪੈਣੇ ਅੱਗੇ ਜਾ ਕੇ।
ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਹੜੀਆਂ ਇਹ ਘਟਨਾਵਾਂ ਅੱਜ ਕੱਲ੍ਹ ਕਾਲਸ ਆ ਰਹੀਆਂ ਲੋਕਾਂ ਨੂੰ, ਇਹ ਸਿਰਫ ਪੈਸੇ ਮੰਗਣ ਵਾਸਤੇ ਨੇ ਜਾਂ ਕਿਸੇ ਗਿਰੋਹ ਦੇ ਨਾਲ ਸੰਬੰਧਿਤ ਹੋ ਸਕਦੀਆਂ?
ਦੇਖੋ ਜੀ, ਸੋ ਫਾਰ ਜਿੱਦਾਂ ਅੱਜ ਮੈਂਸ਼ਨ ਆਪਾਂ ਗੱਲ ਕੀਤੀ ਹੈ, ਯੈਸ, ਪੈਸਿਆਂ ਦੀ ਤੇ ਗੱਲ ਜ਼ਰੂਰ ਆਈ ਆ, ਪਰ ਸਵਾਲ ਇਹੀ ਉੱਠਦਾ ਕਿ ਇਹ ਆਰਗੇਨਾਈਜ਼ਡ ਕ੍ਰਾਈਮ ਹੈਗਾ ਕਿ ਨਹੀਂ। ਤੇ ਆਨਸਰ ਇਹੀ ਹੈ, yes, we are seeing elements of organized crime. Yes, organized crime ਨੂੰ ਆਪਾਂ ਦੇਖ ਰਹੇ ਹਾਂ, ਬਟ ਉਹਨੂੰ ਪ੍ਰੂਵ ਕਰਨਾ ਥੋੜਾ ਔਖਾ ਹੁੰਦਾ ਕਿਉਂਕਿ ਕਿਸੇ ਨੇ ਇਹ ਨਹੀਂ ਕਹਿਣਾ ਕਿ ਮੈਂ ਗਰੁੱਪ ਨਾਲ ਇਨਵੋਲਵਡ ਹੈਗਾ।
ਜੀ
ਹਾਂ, ਤੇ ਇਹੀ ਬਸ ਅ, ਸਾਡੀ ਇਨਵੈਸਟੀਗੇਸ਼ਨ ਚੱਲਦੀ ਰਹੂਗੀ, ਇੰਟੈਲੀਜੈਂਸ ਸ਼ੇਅਰਿੰਗ ਚੱਲਦੀ ਰਹੂਗੀ, ਐਂਡ then hopefully ਅੱਗੇ ਜਾ ਕੇ ਸਾਡੇ ਕੋਲ ਥੋੜੇ ਹੋਰ ਅ, ਸਵਾਲਾਂ ਦਾ ਜਵਾਬ ਆਊਗਾ।
ਜੀ, ਜਿਵੇਂ ਅਸੀਂ ਸੁਣ ਰਹੇ ਹਾਂ ਕਿ ਘਰਾਂ ਦੇ ਵਿੱਚ, ਬਿਜ਼ਨਸ ਤੇ ਗੋਲੀਆਂ ਚੱਲ ਰਹੀਆਂ ਨੇ, ਸੋ ਜਿਹੜੇ ਕਮਿਊਨਿਟੀ ਸੈਂਟਰਸ ਨੇ ਉਹਨਾਂ ਦੀ ਸੁਰੱਖਿਆ ਵੱਲ ਵੀ ਹੁਣ ਤੁਸੀਂ ਧਿਆਨ ਦਿਓਗੇ?
ਬਿਲਕੁਲ ਜੀ, ਅ, ਸਾਡਾ ਕੰਮ ਚੱਲਦਾ ਰਹਿੰਦਾ, specially community centers, religious places. ਅਸੀਂ ਗੱਲ ਕਰਦੇ ਰਹਿੰਦੇ ਨੇ। ਅਗਰ ਉਹਨਾਂ ਨੂੰ ਲੱਗਦਾ ਕਿ ਕੋਈ ਇਸ਼ੂ ਆਉਣ ਵਾਲੀ ਹੈ ਕਿ ਅਸੀਂ ਜ਼ਰੂਰ ਉਹਨਾਂ ਨਾਲ ਗੱਲ ਕਰਦੇ ਹਾਂ, but again, they have to come to us. ਅਸੀਂ ਬੇਨਤੀ ਕਰਦੇ ਹਾਂ, ਅਗਰ ਤੁਹਾਨੂੰ ਲੱਗ ਰਿਹਾ ਕਿ ਕੋਈ ਤੁਹਾਨੂੰ ਡਰ ਦਾ ਮਾਹੌਲ ਲੱਗ ਰਿਹਾ, please come and talk to us. ਅਸੀਂ ਸੇਫਟੀ ਪਲੈਨਿੰਗ, ਜਿੱਦਾਂ ਅੱਜ ਆਪਾਂ ਮੈਂਸ਼ਨ ਕੀਤੀ, ਆਪਾਂ ਸੇਫਟੀ ਪਲੈਨਿੰਗ ਵੀ ਕਮਿਊਨਿਟੀ ਸੈਂਟਰਸ ਲਈ ਕਰ ਸਕਦੇ ਹਾਂ, but they have to ask for it. ਉਹਨਾਂ ਨੂੰ ਪੁੱਛਣਾ ਪੈਣਾ।
ਜੀ, ਅ, ਭਾਈਚਾਰਾ ਬਹੁਤ ਡਰਿਆ ਹੋਇਆ, ਲੋਕੀ ਬਹੁਤ ਡਰੇ ਹੋਏ ਨੇ। ਤੁਹਾਡੇ ਵੱਲੋਂ ਭਰੋਸੇਮੰਦ ਸੰਦੇਸ਼ ਉਹਨਾਂ ਦਾ ਕੀ ਹੈ?
ਦੇਖੋ ਜੀ, ਸੰਦੇਸ਼ ਇਹੀ ਆ, we are investigating this. ਅਸੀਂ ਜ਼ੋਰ ਸ਼ੋਰ ਨਾਲ ਸਾਰੇ ਰਿਸੋਰਸਸ ਅਸੀਂ ਇਹ ਇਨਵੈਸਟੀਗੇਸ਼ਨ ਚ ਪਾਏ ਨੇ। ਮੈਂ ਭਰੋਸਾ ਦਿਲਾਣਾ ਚਾਹੁੰਦਾ, ਯੈਸ, ਇਸ਼ੂਜ਼ ਆ ਰਹੇ ਨੇ, ਯੈਸ, ਕਮਿਊਨਿਟੀ ਨੂੰ ਲੱਗਦਾ ਕਿ ਪੁਲਿਸ ਕੁਝ ਕਰਦੀ ਨਹੀਂ, ਬਟ ਇਨ the background ਕਾਫੀ ਇਹੋ ਜਿਹੇ ਇਨਵੈਸਟੀਗੇਟਿਵ ਸਟੈਪਸ ਨੇ ਜਿਹੜੇ ਆਪਾਂ ਮੈਂਸ਼ਨ ਨਹੀਂ ਕਰ ਸਕਦੇ। ਅੱਜ ਵੀ ਆਪਾਂ ਮੈਂਸ਼ਨ ਨਹੀਂ ਕਰ ਸਕੇ, ਬਟ ਮੈਂ ਮੈਨੂੰ ਆਪ ਦੀ ਅ, ਮੈਨੂੰ ਪਤਾ ਕਿ ਜਿਹੜੀ ਇਨਵੈਸਟੀਗੇਸ਼ਨਸ ਹੋ ਰਹੀਆਂ, ਜਿਹੜੀ ਇਨਵੈਸਟੀਗੇਟਿਵ ਸਟੈਪਸ ਲਿੱਤੇ ਜਾ ਰਹੇ, ਸਰਵੇਲੈਂਸ ਹੋ ਰਹੀ ਆ, ਕਾਫੀ ਜ਼ੋਰ ਸ਼ੋਰ ਨਾਲ ਹੋ ਰਹੀ ਹੈ, and I can rest I can assure the public, ਆਪਣੀ ਕਮਿਊਨਿਟੀ ਨੂੰ ਮੈਂ ਅਸ਼ੋਰ ਕਰ ਸਕਦਾ ਕਿ we will try to do our best in arresting these people and bringing them to justice as well.
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਤੁਹਾਡੀ ਸਪੋਰਟ ਲਈ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jallowalia Times ਤੇ ਅੱਜ ਅਸੀਂ ਖੜੇ ਹਾਂ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਦੇ ਬਾਹਰ, ਦਸ਼ਮੇਸ਼ ਕਲਚਰ ਸੀਨੀਅਰ ਸੁਸਾਇਟੀ। ਮੇਰੇ ਨਾਲ ਇੱਥੇ ਮੌਜੂਦ ਨੇ Minister of Justice, Attorney General of Alberta. ਸੋ ਅੱਜ ਅਸੀਂ ਪਹੁੰਚੇ ਹੋਏ ਹਾਂ, ਐਕਸਟੋਰਸ਼ਨ ਜਿਹੜੇ ਅੱਜ ਕੱਲ੍ਹ ਬਹੁਤ ਮਾਮਲਾ ਵਧਿਆ ਹੋਇਆ, ਲੋਕਾਂ ਨੂੰ ਥ੍ਰੈਟ ਕਾਲਸ ਆ ਰਹੀਆਂ ਨੇ, ਉਸ ਦੇ ਸਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਹੈ। ਪੁੱਛਦੇ ਹਾਂ ਇਹਨਾਂ ਨੂੰ ਸਵਾਲ। So my question is to you, people are very scared, they want to complain but they are not, <laughs> just for their families. So what you want to say to them?
Well, to all members of Calgary, to all members of Alberta who are suffering from these types of extortion cases or these threats, uh, I want to signal my absolute and unequivocal support for all law-abiding citizens here in Alberta. First off, I want to uh, say that my presence here today Is one of support and solidarity with the community. I want to in, uh, stress to all community members that the Government of Alberta and the Calgary Police Service and the Edmonton Police Service are very much aligned in the work that we're doing to help address these threats and to go after these individuals who are targeting our honest, law-abiding citizens here in, in Calgary and Edmonton. And I finally want to say this, folks, please come forward. It is important that you report these incidents, no matter how minor you might perceive them to be. The Calgary Police has emphasized how important reporting these incidents are because they cannot investigate what is not reported. We certainly cannot prosecute as a province what is not uh, reported as well. And so community members, we, I, I, I come here and I stand by you with a uh, with a encouragement that we stand by you, we support you, we will stand in solidarity with every single person that is going through this difficult time. But it is important, it is essential, and it is necessary that you come forward and you report these issues when they happen so that the Calgary Police can continue to investigate and lay the charges that we need to lay so that we can deal with these people.
Yeah, thank you so much for everything. You are doing a lot for us, and thank you for coming here today.
It's absolutely my pleasure.
Thank you.
Thank you very much for having me. Thank you.